ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਵੇਖੇ ਤੇ ਸੁਣੇ ਤਾਂ ਤੁਸੀਂ ਅਨੇਕਾਂ ਹੋਣਗੇ, ਪਰ ਹੁਣ ਮਾਮਲਾ ਛੜਿਆਂ ਦਾ ਵੀ ਭਖਦਾ ਨਜ਼ਰ ਆ ਰਿਹਾ। ਛੜਿਆਂ ਦੇ ਵੱਲੋਂ ਪਿੰਡ ਦੇ ਸਰਪੰਚ ਨੂੰ ਇੱਕ ਅਜਿਹੀ ਚਿੱਠੀ ਲਿਖ ਦਿੱਤੀ, ਜਿਸ ਨੂੰ ਸੁਣ ਕੇ ਹੁਣ ਪਿੰਡ ਦਾ ਸਰਪੰਚ ਵੀ ਸੱਸੋ ਪੰਜ ਦੇ ਵਿੱਚ ਪੈ ਗਿਆ ਕਿ ਉਹ ਪਿੰਡ ਦੇ ਕੰਮ ਕਰੇ ਜਾਂ ਫਿਰ ਛੜਿਆਂ ਦਾ ਕੰਮ ਕਰੇ। ਇਹ ਚਿੱਠੀ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਮਾਮਲਾ ਮੋਗਾ ਦੇ ਪਿੰਡ ਹਿੰਮਤਪੁਰਾ ਤੋਂ ਸਾਹਮਣੇ ਆਇਆ, ਜਿੱਥੇ ਕਿ ਨੌਜਵਾਨ ਛੜੇ ਮੁੰਡਿਆਂ ਨੇ ਪਿੰਡ ਦੇ ਸਰਪੰਚ ਨੂੰ ਚਿੱਠੀ ਲਿਖ ਦਿੱਤੀ ਤੇ ਚਿੱਠੀ ਨੇ ਸੋਸ਼ਲ ਮੀਡੀਆ ਦੇ ਉੱਤੇ ਤਹਿਲਕਾ ਮਚਾ ਦਿੱਤਾ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਇਸ ਚਿੱਠੀ ਦੇ ਉੱਤੇ ਕੀਤੇ ਜਾ ਰਹੇ ਨੇ। ਜਿਹੜੇ ਪਿੰਡ ਦੇ ਵਿੱਚ ਛੜੇ ਮੁੰਡੇ ਕੁੜੀਆਂ ਨੇ, ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਜ਼ਰੂਰ ਸੁਣ ਲੈਣ। ਦੱਸ ਦਈਏ ਕਿ ਵਿਧਾਨ ਸਭਾ ਹਲਕਾ ਪਿੰਡ ਨਿਹਾਲ ਸਿੰਘ ਵਾਲਾ ਦੇ ਪਿੰਡ ਹਿੰਮਤਪੁਰਾ ਦੇ ਤੀਹ ਸਾਲ ਦੀ ਉਮਰ ਤੋਂ ਵੱਧ ਨੌਜਵਾਨ ਛੜੇ ਮੁੰਡਿਆਂ ਨੇ ਸਰਪੰਚ ਬਾਦਲ ਸਿੰਘ ਹਿੰਮਤਪੁਰਾ ਨੂੰ ਇੱਕ ਚਿੱਠੀ ਲਿਖ ਦਿੱਤੀ ਹੈ। ਚਿੱਠੀ ਦੇ ਵਿੱਚ ਉਹਨਾਂ ਸਾਫ਼ ਲਿਖਿਆ ਹੈ ਕਿ ਪਹਿਲਾਂ ਤਾਂ ਸਾਡੇ ਵਿਆਹ ਕਰਵਾ ਦਿੱਤੇ ਜਾਣ, ਪਿੰਡ ਦੇ ਕੰਮ ਤਾਂ ਬਾਅਦ ਦੇ ਵਿੱਚ ਹੁੰਦੇ ਰਹਿਣਗੇ। ਪਿੰਡ ਦੇ ਨੌਜਵਾਨਾਂ ਨੇ ਕਿਹਾ ਕਿ ਸਾਡੇ ਵਿਆਹ ਹੋਣ ਨਾਲ ਪਿੰਡ ਦੀ ਵੋਟ ਵੀ ਵਧੇਗੀ, ਭਵਿੱਖ ਦੇ ਵਿੱਚ ਤੁਹਾਡੇ ਕੰਮ ਵੀ ਆਵੇਗੀ। ਨੌਜਵਾਨਾਂ ਨੇ ਲਿਖਿਆ ਕਿ ਜੇਕਰ ਸਰਪੰਚ ਸਾਡੀ ਗੱਲ ਤੇ ਗੌਰ ਨਹੀਂ ਕਰਦਾ ਤਾਂ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਉਹਨਾਂ ਨੇ ਕਿਹਾ ਕਿ ਇਹ ਮਸਲਾ ਇਕੱਲੇ ਪਿੰਡ ਦਾ ਨਹੀਂ, ਅਸੀਂ ਇਸ ਨੂੰ ਪੰਜਾਬ ਪੱਧਰ ਤੱਕ ਲੈ ਕੇ ਜਾਵਾਂਗੇ। ਇਹ ਚਿੱਠੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ ਅਤੇ ਲੋਕਾਂ ਦੇ ਵੱਲੋਂ ਵਿਅੰਗ ਕਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਚਿੱਠੀ ਦੇ ਵਾਇਰਲ ਹੋਣ ਤੋਂ ਬਾਅਦ ਹੁਣ ਪਿੰਡ ਦੇ ਸਰਪੰਚ ਦੇ ਵੱਲੋਂ ਜਿੱਥੇ ਪਿੰਡ ਦੇ ਕੰਮ ਕੀਤੇ ਜਾਣਗੇ, ਹੁਣ ਉੱਥੇ ਹੀ ਪਿੰਡ ਦੇ ਛੜੇ ਮੁੰਡਿਆਂ ਵਾਸਤੇ ਵੀ ਕੁੜੀਆਂ ਲੱਭਣ ਦੀ ਡਿਊਟੀ ਲੱਗ ਗਈ ਹੈ। ਇਹ ਤਾਂ ਕਹਿ ਰਹੇ ਹਾਂ ਕਿਉਂਕਿ ਚਿੱਠੀ ਦੇ ਵਿੱਚ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਪਿੰਡ ਦੇ ਕੰਮ ਤਾਂ ਹੁੰਦੇ ਰਹਿਣਗੇ, ਪਹਿਲਾਂ ਛੜੇ ਮੁੰਡਿਆਂ ਵੱਲ ਦੇਖਿਆ ਜਾਵੇ, ਕਿਉਂਕਿ ਜੇਕਰ ਉਹਨਾਂ ਦੇ ਵਿਆਹ ਹੋਏ ਤਾਂ ਫਿਰ ਇੱਕ ਇੱਕ ਵੋਟ ਹੋਰ ਵੀ ਵਧੇਗੀ, ਜੋ ਕਿ ਭਵਿੱਖ ਵਿੱਚ ਉਹਨਾਂ ਦੇ ਕੰਮ ਆਵੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਪਿੰਡ ਦੇ ਸਰਪੰਚ ਦੇ ਵੱਲੋਂ ਹੁਣ ਪਿੰਡ ਦੇ ਕੰਮਾਂ ਦੇ ਨਾਲ ਨਾਲ ਇਹਨਾਂ ਛੜਿਆਂ ਦਾ ਕੰਮ ਕੀ ਕੀਤਾ ਜਾਂਦਾ। ਤਾਂ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਚਿੱਠੀ ਕਾਫੀ ਵਾਇਰਲ ਹੋ ਰਹੀ ਹੈ। ਤਾਂ ਫਿਰ ਇਸ ਚਿੱਠੀ ਦੇ ਉੱਤੇ ਤੁਹਾਡਾ ਕੀ ਕਹਿਣਾ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।